ਕਿਵੇਂ ਬੈਠੀ ਆ ਬੇਬੇ?
ਬੈਠੀ ਕੀ ਆ ਪੁੱਤ, ਹੁਣ ਤੈਨੂੰ ਪਤਾ ਤਾਂ ਹੈ ਨੂੰਹ ਕੋਈ ਕੰਮ ਤਾਂ ਮੇਰੇ ਤੋਂ ਕਰਾਉਂਦੀ ਨਹੀਂ। ਮੈਂ ਤਾਂ ਬੈਠੀ ਬੈਠੀ ਨਾ ਜੁੜ ਗਈ, ਮੇਰੇ ਤਾਂ ਗੋਡੇ ਬਹੁਤ ਦੁਖਦੇ ਐ। ਆਈ ਮੈਂ ਬਾਹਰ ਅੰਦਰ ਫਿਰਾਂ ਤਾਂ ਮੈਂ ਸਹੀ ਰਵਾਂ।
ਚੱਲ ਕੋਈ ਨਹੀਂ, ਜੀਜੇ ਦਾ ਫੋਨ ਆਇਆ ਸੀਗਾ।
ਅੱਛਾ।
ਜੀਜਾ ਕਹਿੰਦਾ ਮਨਪ੍ਰੀਤ ਨੂੰ ਛੱਡ ਜਾ।
ਅੱਛਾ।
ਹੁਣ ਤੈਨੂੰ ਪਤਾ ਹੈ ਵੀ ਵੀਹ ਪੱਚੀ ਕਿੱਲੇ ਹੁਣ ਆਪਾਂ ਠੇਕੇ ਲੈ ਲਈ।
ਹਾਂ।
ਵੀਹ ਕਿੱਲੇ ਆਪਦੀ, ਹੁਣ ਮੈਂ ਇਕੱਲਾ ਜਾਣਾ ਹੈ ਇੰਨਾ, ਹੁਣ ਦੱਸ ਮੈਥੋਂ ਕਿਵੇਂ, ਹੁਣ ਮੈਂ ਕਿੱਥੇ ਛੱਡ ਕੇ ਆਊਂ ਸਾਰਾ ਪਿੱਛੇ? ਹੁਣ ਕਣਕ ਦਾ ਟਾਈਮ ਹੈ, ਹੁਣ ਮੈਥੋਂ ਤਾਂ ਨਹੀਂ, ਮੇਰਾ ਟਾਈਮ ਨਹੀਂ ਲੱਗਦਾ ਹੁਣ।
ਕੋਈ ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਵੀ ਤੇਰੀ ਭੈਣ ਕਿਹੜਾ ਵੀ ਅਨਪੜ੍ਹ ਹੈ, ਪੜ੍ਹੀ ਲਿਖੀ ਹੈ।
ਹਾਂ ਹਾਂ ਹੂੰ ਸਹੀ ਗੱਲ ਹੈ।
ਆਪਾਂ ਉਹਨੂੰ ਸਮਾਨ ਪਾਣੀ ਦਵਾ ਕੇ ਤੇ ਬੱਸ ਚੜ੍ਹਾ ਦਾਂਗੇ, ਤੇ ਬੱਸ 'ਚ ਪਹੁੰਚ ਕੇ ਆਪਾਂ ਪ੍ਰਾਹੁਣੇ ਨੂੰ ਫੋਨ ਕਰ ਦਾਂਗੇ, ਲੈ ਵੀ ਚੜ੍ਹਾਤੀ।
ਹੂੰ
ਅੱਗੇ ਜਦੋਂ ਪਹੁੰਚੂਗੀ ਉਹ ਫੋਨ ਕਰ ਦੂਗੀ ਪ੍ਰਾਹੁਣੇ ਨੂੰ।
ਹੂੰ
ਆਪੇ ਕੋਈ ਦਿਓਰ ਜੇਠ ਕੋਈ ਹੋਊਗਾ ਆਪੇ ਲੈ ਜਾਊਗਾ।
ਸਹੀ ਹੈ।
ਤੂੰ ਨਾ ਤੇਰੀ ਭੈਣ ਦੀ ਟੈਨਸ਼ਨ ਨਾ ਲਿਆ ਕਰ ਪੁੱਤ।
ਉਹ ਹੁੰਦੀ ਹੈ ਟੈਨਸ਼ਨ ਤਾਂ ਹੁਣ।
ਉਹ ਤਾਂ ਮੇਰਾ ਪੁੱਤ ਸਿਆਣਾ ਹੈ, ਤਾਂ ਦੇਖ ਆਪਦੇ ਭੈਣ ਭਰਾ ਦੀ ਹੁੰਦੀ ਹੋਈ ਹੈ, ਤੇਰੀ ਗੱਲ ਸਿਆਣੀ ਹੈ।
ਹੂੰ ਹੋਰ ਹੂੰ ਤੇ ਹੋਰ ਦੱਸ।
ਪੁੱਤ ਕੋ ਕੱਪੜੇ ਲੱਤੇ ਤੇ ਫਿਰ ਕੁੜੀ ਨੂੰ ਕਰਵਾ ਕੇ ਦੇਣੇ ਸੀਗੇ।
ਕੱਪੜੇ ਲੱਤੇ ਤਾਂ ਹਰਸ਼ ਨੂੰ ਕਹਿ ਦੇਣਾ, ਹਰਸ਼ ਆਪੇ ਹੀ ਕਰ ਦੂਗੀ ਕੱਪੜੇ ਲੱਤੇ, ਉਹਦੇ ਕੋਲ ਪਏ ਹੋਣਗੇ।
ਪੁੱਤ ਫਿਰ ਉਹੀ ਗੱਲ, ਉਹ ਮਸਾਂ ਤਾਂ ਲੈ ਕੇ ਆਂਦੀ ਹੈ, ਉਹ ਆਪਦੀ ਤਾਂ ਘੱਟ ਹੀ ਫਿਕਰ ਕਰਦੀ ਹੈ, ਉਹ ਮੇਰੀ ਤੇ ਮਨਪ੍ਰੀਤ ਦੀ ਬਾਹਲੀ ਫਿਕਰ ਕਰਦੀ ਹੈ, ਫਿਰ ਉਹਦੇ ਕੋਲੇ ਕੁਛ ਨਹੀਂ ਰਹਿਣਾ। ਬਾਕੀ ਬਾਈ ਤੇਰੀ ਹੈਗੀ ਆ ਸਲਾਹ, ਫਿਰ ਮੈਂ ਪੁੱਛ ਲੈਂਦੀ ਆ।
ਚੱਲ ਪੁੱਛ ਲਾ।
ਹਰਸ਼ ਉਰਾ ਪੁੱਤ।
ਹਾਂਜੀ ਮੰਮੀ।
ਉਰਾ ਮੇਰਾ ਪੁੱਤ।
ਕੀ ਗੱਲਾਂ ਹੋਈਆਂ ਨੇ ਮਾਂ ਪੁੱਤ ਚ?
ਤੂੰ ਬਹਿ ਤਾਂ ਸਰੀ ਧੀਏ।
ਹਾਂਜੀ ਮੰਮੀ ਬੋਲੋ।
ਪੁੱਤ ਤੇਰੀ ਦੀਦੀ ਆਈ ਵੀ ਹੈ ਨਾ, ਤੇ ਪ੍ਰਾਹੁਣੇ ਦਾ ਫੋਨ ਆਇਆ ਸੀਗਾ, ਤੇ ਤੇਰੀ ਦੀਦੀ ਨੇ ਜਾਣਾ ਹੈ, ਤੂੰ ਕੱਪੜੇ ਲੱਤੇ ਉਹਨੂੰ ਬਾਜ਼ਾਰੋਂ ਦਵਾ ਕੇ ਲਿਆਏਂਗੀ?
ਹਾਂਜੀ। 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 ਲੈ ਮੰਮੀ, ਤੁਸੀਂ ਮੇਰੇ ਹੁੰਦੇ ਕੀ ਟੈਨਸ਼ਨ ਲੈਂਦੇ ਹੋ?
ਪੁੱਤ ਲੈ ਕਮਾਲ ਹੈ, ਫਿਰ ਉਹੀ ਗੱਲ ਹੋ ਗਈ। ਮੈਂ ਤੈਨੂੰ ਕੀ ਕਿਹਾ ਸੀ ਗੌਰਵ?
ਹਾਂ,
ਲੈ ਮੰਮੀ, ਤੁਸੀਂ ਹੁਣੀ ਟੈਨਸ਼ਨ ਲੈ ਲੈ, ਫਿਰ ਅਸੀਂ ਕਿਸ ਕੰਮ ਦੇ ਆ?
ਤੇਰੇ ਕੋਲ ਸੂਟ ਪਏ ਹੈਗੇ?
ਮੇਰੇ ਕੋਲ ਸੂਟ ਪਏ ਐ। ਭੈਣ ਨੂੰ ਆਪਾਂ ਵਧੀਆ ਦੇਖ ਕੇ ਸੂਟ ਸਾਟ ਉਹਨੂੰ, ਤੁਸੀਂ ਦੱਸੋ ਕਿਵੇਂ ਰੇ ਕਰੀਏ ਵੀ ਉਹਨੂੰ ਕਿਵੇਂ ਪਹੁੰਚਾਉਣਾ ਹੈ।
ਚੱਲ ਤੂੰ ਐਂ ਕਰੀਂ, ਸੋਹਣਾ ਜਿਹਾ ਸੂਟ ਦੇ ਦੀ, ਠੀਕ ਹੈ? ਤੇ ਮੈਂ ਮੈਂ ਚੱਲਿਆ ਪਾਣੀ ਦੀ ਵਾਰੀ ਤੇ।
ਕੋਈ ਨਹੀਂ, ਦੇ ਦਾਂਗੇ। ਹਾਂਜੀ।
ਠੀਕ ਹੈ, ਤੇ ਭੈਣ ਨੂੰ ਚੜਾ ਦਿਓ ਬਈ।
ਹਾਂ ਕੋਈ ਨਹੀਂ, ਤੁਸੀਂ ਜਾਓ।
ਠੀਕ ਆ ਪੁੱਤ।
ਠੀਕ ਹੈ ਮਾਂ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਟੈਨਸ਼ਨ ਨਾ ਲਿਆ ਕਰੋ।
ਪੁੱਤ ਲੈਂਦੀ ਤਾਂ ਨਹੀਂ, ਹੋ ਜਾਂਦੀ ਹੈ। ਮੈਨੂੰ ਐਵੇਂ ਹੈ, ਜੇ ਆਪਾਂ ਧੀ ਧਿਆਣੀ ਨੂੰ ਚੰਗਾ ਦੇਵਾਂਗੇ ਤਾਂ ਉਹਦੀ ਸਹੁਰਿਆਂ ਦੇ ਵਿੱਚ ਇੱਜ਼ਤ ਬਣੂਗੀ, ਨਹੀਂ ਤਾਂ ਐ ਕਹਿਣਗੇ ਵੀ ਉਹਦੇ ਕੋਲੇ ਦੋ ਦੋ ਟਰਾਲੇ ਐ, ਭਰਾ ਕੋਲੇ ਵੀਹ ਕਿੱਲੇ ਜ਼ਮੀਨ ਲੈ ਰੱਖੀ ਐ ਤੇ ਉਹਨਾਂ ਨੇ ਕੁੜੀ ਨੂੰ ਕੀ ਦਿੱਤਾ। ਤੇ ਦੇਖ ਪੁੱਤ, ਆਪਾਂ ਚੰਗਾ ਦੇਵਾਂਗੇ ਤਾਂ ਆਪਣੀ ਇੱਜ਼ਤ ਹੈ।
ਗੱਲ ਤਾਂ ਸਹੀ ਹੈ। ਹਾਂਜੀ।
ਤੈਨੂੰ ਪਤਾ ਪੁੱਤ ਮਨਪ੍ਰੀਤ ਤਾਂ ਕੁਛ ਮੰਗਦੀ ਨਹੀਂ, ਉਹਨੂੰ ਤਾਂ ਐਵੇਂ ਹੈ ਜਿਹੜਾ ਦੇਤਾ ਉਹ ਵੀ ਠੀਕ ਹੈ, ਨਾ ਦਿੱਤਾ ਤਾਂ ਵੀ ਠੀਕ ਹੈ।
ਹਾਂਜੀ।
ਪ੍ਰਾਹੁਣਾ ਫੌਜੀ ਹੈ।
ਹਾਂਜੀ।
ਹੈਂ।
ਤੇ ਮੇਰੀ ਗੱਲ ਸੁਣੋ, ਤੁਸੀਂ ਹੁਣ ਤੁਹਾਡੇ ਪੁੱਤਰ ਨਾਲ ਗੱਲ ਕਰ ਲਈ, ਦੀਦੀ ਆ ਜਾਂਦੀ ਹੈ, ਤੁਹਾਡੀ ਵੀ ਕੁਛ ਲੱਗਦੀ ਤੇ ਮੇਰੀ ਵੀ ਹੈਗੀ ਹੈ, ਠੀਕ ਹੈ।
ਹੂੰ।
ਮੈਂ ਸੂਟ ਲੈ ਆਉਂਦੀ ਹਾਂ ਉਹਦੇ ਵਾਸਤੇ ਜਿਹੜਾ ਮੇਰੇ ਪੇਕਿਆਂ ਤੋਂ ਲਿਆਈ ਸੀ, ਤਾਂ ਆਪਾਂ ਦੀਦੀ ਨੂੰ ਉਹ ਦੇ ਦਿੰਦੇ ਹਾਂ, ਤੇ ਤੁਸੀਂ ਨਾ ਉਹਨੂੰ ਵੀ ਬੱਸ ਚੜ੍ਹਾਏ ਆਇਓ।
ਅੱਛਾ। ਠੀਕ ਆ ਪੁੱਤ।
ਠੀਕ ਹੈ ਫਿਰ ਮੰਮੀ।
ਠੀਕ। ਦੇਖ ਮੈਂ ਦੇਖਿਆ ਲੋਕਾਂ ਦੀ ਨੂੰਹਾਂ ਦਾ, ਇੱਕ ਮੇਰੀ ਵੀ ਨੂੰਹ ਹੈ, ਮੈਂ ਕਹਿੰਦੀ ਰੱਬਾ, ਪਤਾ ਨਹੀਂ ਮੇਰੇ ਕਿਹੜੇ ਚੰਗੇ ਕਰਮ ਕੀਤੇ ਸੀ ਜਿਹੜੀ ਮੈਨੂੰ ਐਵੇਂ ਦੀ ਨੂੰਹ ਮਿਲੀ ਹੈ। ਹੇ ਮਾਲਕਾ, ਜਿਵੇਂ ਤੂੰ ਮੇਰੀ ਸੁਣੀ ਹੈ ਨਾ ਨੀਵੀਂ ਹੋ ਕੇ, ਸਭ ਦੀ ਸੁਣੀ।
ਮੰਮੀ, ਲਿਆਈ ਸੂਟ, ਤੇ ਤੁਸੀਂ ਸੂਟ ਪਸੰਦ ਕਰ ਲਓ ਦੀਦੀ ਦਾ, ਸੋਹਣਾ ਹੈਗੇ।
ਹਾਂ ਪੁੱਤ। ਹਾਂ ਪੁੱਤ, ਲੈ ਸੋਹਣਾ ਸੂਟ। ਮਨਪ੍ਰੀਤ, ਉਹ ਟੀਵੀ ਅੱਗੇ ਬੈਠੀ ਹੋਊਗੀ।
ਹਾਂਜੀ ਮੰਮੀ।
ਆ ਦੇਖ ਪੁੱਤ, ਤੇਰੇ ਵਾਸਤੇ ਸੂਟ ਸੋਹਣਾ ਹੈ।
ਹਾਂਜੀ, ਸੋਹਣਾ ਹੈ ਸੂਟ ਤਾਂ।
ਪਸੰਦ ਆਇਆ ਦੀਦੀ ਤੁਹਾਨੂੰ ਸੂਟ?
ਹਾਂਜੀ, ਸੂਟ ਤਾਂ ਵਾਹਲਾ ਹੀ ਸੋਹਣਾ ਹੈ।
ਲੈ ਪੁੱਤ, ਤੇਰੀ ਦੀਦੀ ਨੂੰ ਪਸੰਦ ਆ ਗਿਆ, ਇਹਦੇ ਵਿੱਚ ਪਾ ਲੈ।
ਲੈ ਫਿਰ। ਅੱਛਾ।
ਲੈ ਮੰਮੀ, ਤੁਸੀਂ ਪਾ ਦਿਓ।
ਪੁੱਤ, ਪ੍ਰਾਹੁਣੇ ਦਾ ਫੋਨ ਆਇਆ ਹੈ।
ਹਾਂਜੀ ਮੰਮੀ।
ਪੁੱਤ, ਤੂੰ ਇਕੱਲੀ ਜਾਂਦੀ ਨਹੀਂ, ਤੈਨੂੰ ਬੱਸ ਚੜਾਈ ਆਈਏ ਤਾਂ ਤੇਰੇ ਵੀਰੇ ਦੀ ਨਾ ਪਾਣੀ ਦੀ ਬਾਰੀ ਹੈ, ਤੇਰਾ ਵੀਰਾ ਨਾ ਪਾਣੀ ਲਾਣ ਗਿਆ, ਤੈਨੂੰ ਪਤਾ ਮੇਰੇ ਗੋਡੇ ਦੁਖਦੇ, ਮੇਰੇ ਤੋਂ ਜਾਇਆ ਨਹੀਂ ਜਾਣਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਜਾ ਵੜੂੰ।
ਹਾਂ, ਤੇ ਤੇਰਾ ਬੈਗ ਚਿਪ ਕੱਪੜੇ ਕੁਪੜੇ ਤੂੰ ਪਾ ਰੱਖੇ ਤੇਰੇ?
ਹਾਂਜੀ ਮੰਮੀ, ਪਾ ਰੱਖੇ ਹੈ।
ਤੂੰ ਐ ਕਰ।
ਚਲ ਠੀਕ ਹੈ ਮੰਮੀ, ਮੈਂ ਜਾਂਦੀ ਹਾਂ, ਤੁਸੀਂ ਗੱਲਾਂ ਕਰੋ, ਫਿਰ ਦੀਦੀ ਤਿਆਰ ਹੋ ਜਾਏ ਮੈਨੂੰ ਆਵਾਜ਼ ਮਾਰ ਲਿਓ।
ਕੋਈ ਨਹੀਂ, ਤਿਆਰ ਨੂੰ ਕੀ ਹੈ।
ਹਾਂ, ਚਲੋ ਠੀਕ ਹੈ ਫਿਰ।
ਪੁੱਤ, ਤੂੰ ਨਾ ਆ ਵੀ ਸੂਟ ਬੈਗ 'ਚ ਪਾ ਕੇ ਤੇ ਮੇਰਾ ਪੁੱਤ ਬੈਗ ਲਿਆ ਤੇ ਤੈਨੂੰ ਮੈਂ ਛੱਡਿਆ ਵਾਂ। ਬਾਕੀ ਪੁੱਤ ਦੇਖ, ਨਾ ਤਾਂ ਤੈਨੂੰ ਮੈਂ ਮਾੜੀ ਸ਼ੀਸ਼ਾ ਪਹਿਲਾਂ ਦਿੱਤੀ, ਨਾ ਮੈਂ ਹੁਣ ਦਵਾਂ। ਮੇਰੇ ਪੁੱਤ, ਸਿਆਣੀ ਬਣ ਕੇ ਰਹੀ ਤੇ ਤੂੰ ਮੈਨੂੰ ਕਦੀ ਲਾਂਭਾ ਦਵਾਇਆ ਨਹੀਂ ਤੇ ਅੱਗੇ ਵੀ ਨਹੀਂ ਦਵਾਉਣਾ।
ਜੀ ਮੰਮੀ।
ਸੱਸ ਸਹੁਰੇ ਦੀ, ਪ੍ਰਾਹੁਣੇ ਦੀ ਸੇਵਾ ਕਰਿਆ ਕਰ ਪੁੱਤ, ਤੁਸੀਂ ਕੀ ਤਿੰਨ ਜੀਓ ਕਰੇ, ਠੀਕ ਹੈ?
ਨਹੀਂ ਦਵਾਉਂਦੀ। ਠੀਕ ਹੈ ਮੰਮੀ, ਨਹੀਂ ਦਵਾਉਂਦੀ ਤੁਹਾਨੂੰ ਲਾਂਭਾ, ਟੈਨਸ਼ਨ ਨਾ ਲਿਆ ਕਰੋ ਤੁਸੀਂ ਐਵੇਂ।
ਹਾਂ ਹਾਂ, ਜਾਂ ਤੂੰ ਬੈਗ ਲਿਆ, ਮੈਂ ਤੈਨੂੰ ਬੱਸ ਚੜਾਇਆ, ਬੱਸ ਦਾ ਟਾਈਮ ਹੋਇਆ ਪਿਆ।
ਲਿਆਉਂਦੀ ਆ ਮੰਮੀ।
ਲੈ ਕਮਲੀ ਚੱਪਲਾਂ ਨਹੀਂ ਪਾ ਕੇ ਗਈ, ਸਹੁਰੇ ਜਾਂਦਾ ਛਾ ਚੜਿਆ ਪਿਆ ਮੇਰੀ ਧੀ ਨੂੰ ਤਾਂ।
ਚਲ ਮੰਮੀ, ਮੈਨੂੰ ਛੱਡ ਆਓ।
ਚਲੋ ਲੈ ਭਾਬੀ ਨੂੰ ਮਿਲ ਲੈ।
ਲੈ ਚਲ ਠੀਕ ਹੈ, ਪਹੁੰਚ ਕੇ ਨਾ ਮੰਮੀ ਨੂੰ ਫੋਨ ਕਰਦੀ, ਟੈਨਸ਼ਨ ਲੈਂਦੀ ਰਹੂਗੀ ਐਵੇਂ ਬਿਨਾਂ ਕੰਮ ਦੀ।
ਠੀਕ ਹੈ ਭਾਬੀ, ਕਰ ਦਾਂਗੀ।
ਚਲੋ ਠੀਕ ਹੈ ਮੰਮੀ, ਆਰਾਮ ਨਾਲ ਚੜਾਇਆ ਹੀ ਉਹਨਾਂ ਨੂੰ।
ਹਾਂ, ਤੂੰ ਘਰ ਦਾ ਕੰਮ ਜਿਹੜਾ ਰਹਿ ਗਿਆ ਕਰ ਲੈ, ਠੀਕ ਹੈ?
ਹਾਂ, ਮੈਂ ਕਰ ਲਾਂਗੀ ਕੰਮ, ਆਰਾਮ ਨਾਲ ਜਾਈਓ ਦੋਨੋਂ ਜਣੀਆਂ।
ਠੀਕ, ਆ ਜਾ ਧੀਏ।
ਚੱਲੋ ਚੱਲੋ ਮੰਮੀ।
ਲੈ ਕੁੜੀ ਨੂੰ ਤਾਂ ਛੱਡੇ ਆਈ, ਲੈ ਨੂੰਹ ਨੇ ਸਾਰਾ ਕੰਮ ਕਰ ਰੱਖਿਆ। ਓਹੋ, ਆਏ।
ਆ ਗਏ ਕਿ ਮੰਮੀ ਜੀ ਛੱਡ ਕੇ?
ਹਾਂ ਪੁੱਤ, ਛੱਡ ਕੇ ਆ ਗਈ।
ਬੱਸ ਬੁੱਸ ਮਿਲ ਗਈ ਸੀਗੇ?
ਟਾਈਮ ਤੇ ਪਹੁੰਚੀ ਪੁੱਤ ਮੈਂ ਤਾਂ।
ਚਲ ਵਧੀਆ ਹੋਇਆ। ਸੀਟ ਮਿਲ ਗਈ ਸੀ?
ਹਾਂ, ਸੀਟ ਦਵਾ ਕੇ ਆਏ ਆ, ਕੰਡਕਟਰ ਨੂੰ ਕਹਿ ਕੇ ਆਈ ਆ।
ਚਲ ਵਧੀਆ। ਤੇ ਮੰਮੀ, ਦੀਦੀ ਆਈ ਹੋਈ ਸੀ, ਮੈਂ ਤੁਹਾਨੂੰ ਕੋਈ ਗੱਲ ਕਹਿਣੀ ਸੀ ਪਰ ਮੈਂ ਕਹੀ ਕੋਈ ਨਹੀਂ।
ਲੈ ਪੁੱਤ, ਕੋਈ ਕੰਮ ਦਾ ਕਹਿਣੀ ਕਿ ਕੰਮ ਦਾ ਹੀ ਕਹਦੇ ਮੈਨੂੰ।
ਨਹੀਂ ਮੰਮੀ, ਕੰਮ ਤਾਂ ਨਹੀਂ ਕਹਿਣਾ, ਮੈਂ ਪੇਕਿਆਂ ਦੇ ਜਾ ਕੇ ਆਉਣਾ ਸੀਗਾ।
ਹਾਂ। ਅੱਛਾ, ਪੇਕਿਆਂ ਦੇ ਜਾਇਆ ਪੁੱਤ।
ਹਾਂ, ਦੋ ਦਿਨ ਲਾ ਕੇ ਆ ਜਾਊਂਗੀ।
ਕੋਈ ਨਹੀਂ ਪੁੱਤ, ਦੋ ਦਿਨ ਕਿ ਤੂੰ ਤਿੰਨ ਦਿਨ ਲਾਇਆ, ਲੇਕਿਨ ਤੂੰ ਰਹਿੰਦੀ ਤਾਂ ਨਹੀਂ ਉੱਥੇ।
ਉਹ ਤਾਂ ਮੇਰੀਆਂ ਨਾ ਭੈਣਾਂ ਆਈਆਂ ਹੋਈਆਂ ਨੇ ਤੇ ਮੈਂ ਕਿਹਾ ਚੱਲ ਮੈਂ, ਹਾਂ, ਮੈਂ ਕਿਹਾ ਚੱਲ ਦੋ ਦਿਨ ਮਿਲ ਆਉਂਦੀ ਹਾਂ।
ਕੈਨੇਡਾ ਵਾਲੀਆਂ? ਹਾਂ ਪੁੱਤ, ਕੋਈ ਨਹੀਂ, ਦੇਖ ਮੋਹ ਪਿਆਰੀ ਨਾਲ ਜਾਊਗਾ ਜੋ ਕਿਹੜਾ ਵਿਚਾਰੀਆਂ ਰੋਜ਼ ਰੋਜ਼ ਆਉਂਦੀ ਹੈ ਕੈਨੇਡਾ ਤੋਂ, ਤਾਂ ਆਇਆ ਜਾਇਆ ਜਾਂਦਾ ਹੈ। ਕੋਈ ਨਹੀਂ, ਮਿਲਿਆ ਪੁੱਤ, ਦੋ ਦਿਨ ਲਾਇਆ।
ਠੀਕ ਹੈ ਮੰਮੀ, ਫਿਰ ਤੁਸੀਂ ਘਰ ਸੰਭਾਲ ਲਿਓ ਤੇ ਆ ਜਾਂਦੇ ਫਿਰ।
ਹਾਂ, ਕੋਈ ਨਹੀਂ ਪੁੱਤ, ਸੰਭਾਲਣਾ ਕੀ ਹੈ ਆ, ਹੁਣ ਤਾਂ ਕੀਤਾ ਵੇ, ਸ਼ਾਮ ਨੂੰ ਰੋਟੀ ਪਾਣੀ ਬਣਾਉਣੀ, ਉਹ ਮੈਂ ਬਣਾ ਲੂੰਗੀ।
ਚਲ ਠੀਕ ਹੈ ਮੰਮੀ, ਮੈਂ ਤਿਆਰ ਹੋ ਜਾ, ਫਿਰ ਮੈਂ ਜਾਵਾਂਗੀ।
ਹਾਂ।
ਲੈ ਆਪ ਵੀ ਆਪ ਵੀ ਆ ਗਏ।
ਉਹ ਕੀ ਗੱਲਾਂ ਹੋਈ ਜਾਂਦੀਆਂ ਮਾਂ ਨੂੰਹ ਚ?
ਪੁੱਤ, ਤੂੰ ਨਾ ਹੁਣ ਰੋਕਣਾ ਨਹੀਂ।
ਹਾਂ। ਨਹੀਂ, ਮੈਂ ਤਾਂ ਕਿੱਥੇ ਰੁਕਦਾ ਹੁਣ ਤਾਂ, ਦੇਖ ਜਨਾਨੀ ਬਿਨਾਂ ਇੰਜਣ ਕਿੱਥੇ ਰੁਕਦਾ ਹੈ।
ਨਹੀਂ ਪੁੱਤ, ਅੱਜ ਤਾਂ ਤੈਨੂੰ ਕਿਵੇਂ ਕਰ ਤੂੰ ਇਹ ਨਾ, ਤੈਨੂੰ ਪਤਾ ਨਾ ਕਰਮ ਵਾਲੀ ਨੇ ਕਦੀ ਨਹੀਂ ਮੈਨੂੰ ਕਿਹਾ ਮੈਂ ਪੇਕੇ ਜਾਣਾ।
ਹੂੰ।
ਇਹਦੀ ਨਾ ਭੈਣਾਂ ਆਈਆਂ ਵੀ ਐ, ਤੇਰੀ ਸਾਲੀਆਂ ਕੈਨੇਡਾ ਤੋਂ। ਤੇ ਅੱਛਾ, ਭੈਣ ਨੂੰ ਛੱਡਣ ਤਾਂ ਤੂੰ ਗਿਆ ਨਹੀਂ, ਸਾਲੀਆਂ ਕੋਲੇ ਜਾਣ ਨੂੰ ਤੇਰਾ ਬੜਾ ਜੀ ਕਰਦਾ।
ਅੱਛਾ, ਫਿਰ ਮੈਂ ਵੀ ਵਗ ਜਾਂਦਾ।
ਪਾਣੀ ਕੌਣ ਲਾਊਗਾ?
ਚੱਲ ਚੱਲ ਕੋਈ ਨਹੀਂ, ਫਿਰ ਮੈਂ ਤਾਂ ਟਾਲ ਹੀ ਕਰੂੰਗਾ, ਆਹੀ ਵਗ ਜੂਗੀ ਫਿਰ।
ਤੇਰਾ ਬਾਪੂ ਤੈਨੂੰ ਪਤਾ ਹੈ। ਚੱਲ ਤੂੰ ਦੋ ਦਿਨ ਜਾਇਆ ਪੁੱਤ।
ਚਲ ਠੀਕ ਹੈ ਮੰਮੀ, ਮੈਂ ਤਿਆਰ ਹੋ ਜਾਂਦੀ ਹਾਂ।
ਹਾਂ, ਕੋਈ ਨਹੀਂ ਪੁੱਤ, ਸ਼ਾਮ ਦੀ ਰੋਟੀ ਹੈ ਨਾ, ਮੈਂ ਤੈਨੂੰ ਤੱਤੀ ਤੱਤੀ ਲਾ ਦੂੰਗੀ ਮੇਰੇ ਪੁੱਤ ਨੂੰ।
ਠੀਕ ਹੈ।
ਇਹਨੂੰ ਤੂੰ ਛੱਡਿਆ ਜਾ ਕੇ।
ਹੂੰ। ਹੁਣ ਐਵੇਂ ਰੋਜ਼ ਰੋਜ਼ ਦਾਲ ਖਾ ਕੇ ਵੀ ਹੁਣ ਪਨੀਰ ਦਾ ਖਾਣ ਦਾ ਮੇਰਾ ਵੀ ਜੀਅ ਕਰਦਾ।
ਕੋਈ ਨਹੀਂ, ਮੈਂ ਤੈਨੂੰ ਪਨੀਰ ਦੀ ਸਬਜ਼ੀ ਬਣਾ ਦੂੰਗੀ ਬਸ।
ਠੀਕ ਹੈ।
ਹਾਂ।
ਠੀਕ ਹੈ ਫਿਰ, ਹੈਂ।
ਹਾਂ, ਕਈ ਰੱਖਦੇ ਉੱਥੇ ਤੇ
ਹਾਏ, ਜੁੜ ਗਿਆ ਮੈਂ ਤਾਂ।
ਜੁੜੇ ਵੇ ਜੜਾਏ ਜੰਮੇ ਸੀ ਤੁਸੀਂ ਤਾਂ, ਤੁਸੀਂ ਤਾਂ ਜਵਾਨ ਹੋ ਮੇਰੇ ਪੁੱਤ। ਇਹਨਾਂ ਦੇ ਪਾਪੇ ਨੂੰ ਗਏ ਨੇ ਇੰਨੇ ਦਿਨ ਹੋ ਗਏ ਟਰੱਕ ਲੈ ਕੇ, ਐ ਨਹੀਂ ਵੀ ਮੈਂ ਕੋਈ ਪੰਦਰਾਂ ਦਿਨਾਂ ਬਾਅਦ, ਕੋਈ ਵੀਹ ਦਿਨਾਂ ਬਾਅਦ ਆ ਜਾ।
ਠੀਕ।
ਠੀਕ ਹੈ ਮੰਮੀ, ਮੈਂ ਚੱਲੀ ਹਾਂ ਹੁਣ।
ਨਹੀਂ, ਕੱਪੜੇ ਤਾਂ ਬਦਲ ਲੈਂਦੀ।
ਲੈ ਕੱਪੜਿਆਂ ਨੂੰ ਕੀ ਸੀ?
ਨਹੀਂ ਪੁੱਤ, ਤੂੰ ਤਾਂ ਨਾ ਬਸ ਜਮਾ ਹੀ ਸ- ਤੇਰਾ ਸਰਿਆ ਹੀ ਪਿਆ।
ਕੋਈ ਨਹੀਂ ਮੰਮੀ, ਕੱਪੜਿਆਂ ਨੂੰ ਕੀ ਹੈ, ਕੱਪੜਿਆਂ ਨੂੰ ਕੌਣ ਵੇਖਦਾ ਨੇ, ਮੈਨੂੰ ਤਾਂ ਚਾਅ ਚੜਿਆ ਪਿਆ ਮੈਂ ਮੇਰੇ ਭੈਣਾਂ ਨੂੰ ਮਿਲਣਾ।
ਹੋਰ ਚੱਲ ਠੀਕ ਹੈ।
ਚੱਲ ਠੀਕ ਹੈ ਮਾਂ।
ਠੀਕ ਹੈ, ਛੱਡਿਆ ਵੇ ਪੁੱਤ ਜਾ ਕੇ।
ਰੁਪਈਏ ਤਾਂ ਦੇ ਦਿੰਦੀ ਇਹਨੂੰ।
ਕੋਈ ਰੁਪਈਏ ਬਥੇਰੇ ਆ ਤੇ ਕੋਲੇ, ਮੈਂ ਤਾਂ ਪਤਾ ਉਹਦੇ ਕੋਲ ਕਦੀ ਕੁਛ ਰੱਖਿਆ ਨਹੀਂ, ਮੈਂ ਤਾਂ ਅਰਸ਼ ਨੂੰ ਹੀ ਫੜਾ ਦਿੰਦੀ ਸਾਰਾ ਕੁਛ। ਲੈ ਅਰਸ਼ ਵੀ ਗਈ ਤੇ ਮਨਪ੍ਰੀਤ ਵੀ ਗਈ, ਮੈਂ ਤਾਂ ਇਕੱਲੀ ਰਹਿ ਗਈ। ਚੱਲ ਮੁੰਡਾ ਤਾਂ ਆਊਗਾ ਹੀ ਮੇਰਾ, ਮਾਂ ਪੁੱਤ ਰੋਟੀ ਬਣਾ ਕੇ ਖਾ ਕੇ ਸੋ ਜਾਂਗੇ। ਬਾਕੀ ਮੈਨੂੰ ਪਤਾ ਹੈ ਅਰਸ਼ ਦਾ, ਉਹ ਦੋ ਦਿਨਾਂ ਦਾ ਕਹਿ ਕੇ ਤਾਂ ਗਈ ਹੈ, ਲੱਗਦਾ ਨਹੀਂ ਵੀ ਉਹ। ਚਲੋ ਮੈਂ ਤਾਂ ਕਹਿੰਦੀ ਵਾਹਿਗੁਰੂ ਕੋ ਦੋ ਦਿਨ ਲਾ ਕੇ ਆਵੇ। ਲੈ ਉੱਠਾ ਮੈਂ ਵੀ। ਹਾਏ ਓਏ।
ਮਾਂ।
ਹੈ ਵੇ ਤੂੰ ਛੱਡ ਕੇ ਆ ਵੀ ਗਿਆ?
ਹੋਰ ਮੋਟਰਸਾਈਕਲ ਤੇ ਗਿਆ ਮੈਂ, ਕਿਹੜਾ ਤੁਰ ਕੇ ਗਿਆ।
ਰੋਟੀ ਬਣਾ ਦਾਂ?
ਬਣਾ ਦੇ ਰੋਟੀ ਤਾਂ ਖਾਊਂਗਾ ਹੀ।
ਵੇ ਚੱਪਲਾਂ ਲਾਈਆਂ ਸੀ ਮੈਂ ਤਾਂ ਪਤਾ ਨਹੀਂ। ਲੈ ਚੱਲ ਕੋਈ ਤੂੰ ਪਾ ਲੈ, ਮੈਂ ਆਇਆ।
ਲੈ ਮੇਰੇ ਵਾਲੀਆਂ ਪਾ ਜਾ।
ਹੇ ਸੱਚੇ ਪਾਤਸ਼ਾਹ, ਤੇਰੀ ਕਿਰਪਾ ਹੀ ਬਣੀ ਰਵੇ। ਜਿੰਨਾ ਸੁੱਖ ਤੂੰ ਮੈਨੂੰ ਦਿੱਤਾ ਹੈ ਨਾ, ਉਹ ਸੁੱਖ ਸਭ ਨੂੰ ਹੀ ਦੇਈ ਮਾਲਕਾ। ਹੇ ਸੱਚੇ ਪਾਤਸ਼ਾਹ। ਅਰਸ਼
ਨਮਸਤੇ ਮੰਮੀ।
ਲੈ ਕਮਾਲ ਹੈ, ਤੈਨੂੰ ਮੈਂ ਕਿਹਾ ਸੀ ਨਾ ਤੂੰ ਦੋ ਦਿਨ ਲਾ ਕੇ ਆਈ, ਤੂੰ ਤਾਂ ਸ਼ਾਮ ਨੂੰ ਹੀ ਆ ਗਈ। ਮੇਰਾ ਪੁੱਤ ਰੋਟੀ ਖਾ ਕੇ ਹੁਣੇ ਗਿਆ ਜੇ, ਮੈਂ ਤਾਂ ਸ਼ਾਮ ਦੀ ਜੋਤ ਬੱਤੀ ਕੀਤੀ ਐ।
ਮੰਮੀ ਹੌਲੀ ਹੌਲੀ ਸਾਹ ਲੈ ਲਓ।
ਪੁੱਤ ਮੈਂ ਤੈਨੂੰ ਕਿਹਾ ਸੀ ਨਾ ਤੂੰ ਦੋ ਦਿਨ ਲਾ ਕੇ ਆਈ।
ਮੰਮੀ ਗਈ ਤਾਂ ਸੀ ਮੈਂ ਮਿਲਣ ਵਾਸਤੇ, ਤੇ ਬੇਬੇ ਤੇ ਮੰਮੀ ਘਰੇ ਹੀ ਸੀ ਤੇ ਭੈਣਾਂ ਸਾਰੀਆਂ ਗਈਆਂ ਸੀ ਸ਼ੋਪਿੰਗ ਕਰਨ, ਫਿਰ ਮੇਰਾ ਇਕੱਲੀ ਦਾ ਜੀ ਨਹੀਂ ਲੱਗਦਾ ਸੀਗਾ।
ਹਾਂ ਅੱਛਾ। ਕਮਲੀਏ ਨੀ ਧੀਏ, ਤੂੰ ਵੀ ਤੇਰੀ ਮਾਂ ਨਾਲ ਦੁੱਖ ਸੁੱਖ ਕਰ ਆਂਦੀ।
ਲੈ ਮਾਂ, ਤੈਨੂੰ ਪਤਾ ਹੈ ਮਾਂ ਤੂੰ ਹੈ, ਉਹਨਾਂ ਨੇ ਤੇ ਜਨਮ ਦਿੱਤਾ ਹੈ ਮੈਨੂੰ, ਜੀ ਇਸ ਘਰ ਬਿਨਾਂ ਨਹੀਂ ਲੱਗਦਾ ਮੇਰਾ।
ਨੀ ਪੁੱਤ ਚੱਲ ਬਹਿ ਜਾ ਜਾ।
ਲੈ ਆ ਵੀ ਗਈ ਤੂੰ ਇੰਨੀ ਛੇਤੀ?
ਤੇ ਹੋਰ ਮੇਰਾ ਮੰਮੀ ਬਿਨਾਂ ਕਿੱਥੇ ਜੀ ਲੱਗਦਾ ਸੀਗਾ।
ਅੱਛਾ, ਤੇ ਮੇਰੇ ਬਿਨਾਂ?
ਮੈਂ ਤੈਨੂੰ ਕੀ ਕਿਹਾ ਸੀ ਗੌਰਵ?
ਤੇਰੇ ਬਿਨਾਂ ਤਾਂ ਸਰ ਜਾਂਦਾ, ਮੰਮੀ ਬਿਨਾਂ ਨਹੀਂ ਸਰਦਾ।
ਲੈ ਦੇਖ ਲੈ, ਕਮਾਲ ਹੋ ਗਈ।
ਪੁੱਤ ਇਹਨੇ ਨਾ ਮੈਨੂੰ ਕਦੀ ਵੀ ਮਤਲਬ ਧੀ ਦੀ ਕਮੀ ਮਹਿਸੂਸ ਹੋਣ ਹੀ ਨਹੀਂ ਦਿੱਤੀ, ਕਦੀ ਮੈਨੂੰ ਸੱਸ ਸਮਝਿਆ ਹੀ ਨਹੀਂ ਇਹਨੇ।
ਹਾਂ, ਫਿਰ ਮੇਰਾ ਤਾਂ ਇੱਥੇ ਮੰਨ ਲਾ ਕੁਛ ਹੈ ਹੈ।
ਕੋਈ ਫਾਇਦਾ ਕੋਈ ਨਹੀਂ ਹੈ।
ਕੋਈ ਨਹੀਂ ਤੂੰ ਨਾ
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਨੀ ਆ।
ਲੈ ਤੂੰ ਬੈਠ ਇੱਕ ਵਾਰ ਆ ਜਾ।
ਆ ਜਿਹੜਾ ਬਿੰਦੀ ਤੇ ਸੰਦੂਰ ਹੈ ਨਾ, ਮੇਰੇ ਕਰਕੇ ਹੀ ਹੈ।
ਲੈ ਮੰਮੀ, ਮੈਨੂੰ ਨਾ ਮੰਮੀ ਨੇ ਸੂਟ ਦਿੱਤੇ ਸੀ ਦੋ, ਇੱਕ ਤੁਹਾਡੇ ਵਾਸਤੇ ਤੇ ਇੱਕ ਮੇਰੇ ਵਾਸਤੇ।
ਮੇਰੇ ਵਾਸਤੇ।
ਤੁਹਾਡੇ ਵਾਸਤੇ ਗਿਆਰਾਂ ਸੌ ਰੁਪਏ ਮੰਮੀ ਨੇ ਦਿੱਤੇ ਨੇ, ਤੇ ਬੈਗ ਦੇ ਵਿੱਚ ਪਏ ਨੇ।
ਚੱਲ ਕੋਈ ਨਹੀਂ, ਆਪਣਾ ਕਿਹੜਾ ਵੰਡਿਆ, ਬਾਅਦ ਚ ਲੈ ਲੂੰਗਾ।
ਲੈ ਮੰਮੀ, ਤੁਹਾਨੂੰ ਦੋਨਾਂ 'ਚ ਜਿਹੜਾ ਸੂਟ ਪਸੰਦ ਆਵੇ ਉਹ ਤੁਸੀਂ ਰੱਖ ਲਓ।
ਨਾ ਪੁੱਤ, ਜਦੋਂ ਤੇਰੀ ਮੰਮੀ ਨੇ ਆਹ ਗੱਲ ਕਹੀ ਤੇਰੇ ਇੱਕ ਤੇਰਾ ਇੱਕ ਤੇਰੀ ਸੱਸ ਦਾ, ਪੁੱਤ ਤੂੰ ਦੋਨੇ ਸਵਾ ਲਈ। ਅੱਗੇ ਤੂੰ ਇੱਕ ਸੂਟ ਦਿੱਤਾ ਨਾ ਮਨਪ੍ਰੀਤ ਨੂੰ, ਪੁੱਤ ਦੋਨੇ ਸੂਟ ਤੂੰ ਸਵਾ ਲਈ।
ਨਹੀਂ ਮੰਮੀ, ਇੱਕ ਤੁਸੀਂ ਜਿਹੜਾ ਮਰਜ਼ੀ ਰੱਖ ਲਓ, ਜਿਹੜਾ ਤੁਹਾਡੇ ਪਸੰਦ ਹੈ, ਤੇ ਨਹੀਂ ਤਾਂ ਤੁਸੀਂ ਦੋਨੇ ਹੀ ਰੱਖ ਲਓ।
ਨਾ ਧੀਏ ਨਾ, ਲੈ ਮੇਰੇ ਤੇ ਤਾਂ ਬੁਢਾਪਾ ਆ ਗਿਆ, ਤੂੰ ਤਾਂ ਪੁੱਤ ਕੱਲ ਦੀ ਜਵਾਕੜੀ ਐ, ਤੁਹਾਡੇ ਸੋਹਣੇ ਪਾਏ ਸੋਹਣੇ ਲੱਗਣੇ ਚਾਹੀਦੇ ਐ। ਮੇਰਾ ਕੀ ਐ, ਮੈਂ ਕਿੱਥੇ ਜਾਣਾ?
ਲੈ ਮੰਮੀ ਫੇਰ ਕੀ ਸੀ, ਇੱਕ ਤੁਸੀਂ ਸਵਾ ਲੈਂਦੇ, ਚੱਲ ਇੱਕ ਮੈਂ ਸਵਾ ਲੈਂਦੀ।
ਚੱਲ ਕੋਈ ਨਹੀਂ, ਆ ਤੂੰ ਸਵਾ ਲਈ ਤੇ ਆ ਮੈਂ ਸਵਾ ਲੂੰਗੀ।
ਹਾਂ ਠੀਕ ਹੈ ਮੰਮੀ, ਹੁਣ ਠੀਕ ਹੈ, ਐਂ ਕਹੋ ਨਾ।
ਹੁਣ ਖੁਸ਼ ਐ? ਹਾਂ ਆ ਲੈ। ਹਾਂ ਹੁਣ ਤੂੰ ਬੈਠਾ ਪੁੱਤ ਗੱਲਾਂ ਕੀ ਸੁਣਦਾ ਐ ਮੇਰਾ ਰਾਜਾ? ਪਾਣੀ ਜਿਹੜਾ ਪਿਆ ਉਹ ਪਾਣੀ ਲਵਾ ਲੈ, ਕੋਈ ਕਰ ਲੈ ਇੱਕ ਦਿਹਾੜੀਆਂ ਮਜ਼ਦੂਰੀਆਂ ਨਾਲ।
ਠੀਕ ਹੈ, ਠੀਕ ਹੈ।
ਠੀਕ ਹੈ
ਉਹ ਨਾ ਜਰਦਾ ਮੰਗਦਾ ਸੀਗਾ ਦਿਹਾੜੀਆ।
ਬਈ, ਪੂਰੇ ਨਹੀਂ ਆਉਂਦੇ ਹੁਣ ਕਦੇ, ਅਸੀਂ ਤਾਂ ਨਾਮਧਾਰੀ ਬੰਦੇ ਆ।
ਠੀਕ ਹੈ।
ਹਾਂ
ਮੰਮੀ, ਕਿੱਥੇ ਆਪ ਤਾਂ ਨਹੀਂ ਲਾਉਣ ਲੱਗ ਗਿਆ ਜਰਦਾ?
ਨਾ ਨਾ ਪੁੱਤ, ਇੰਨਾ ਤਾਂ ਮੇਰੇ ਪੁੱਤ ਤੇ ਮੈਨੂੰ ਮਾਣ ਹੈ।
ਵੇਖ ਲਿਓ ਦ- ਜਿਹੜਾ ਪਾਣੀ ਨਾਲ ਲਵਾਉਂਦਾ ਦਿਹਾੜੀਆਂ ਨਾਲ ਤੇ ਉਹ ਕਰਦਾ ਹੀ ਨਸ਼ਾ ਹੈਗਾ, ਕਿੱਥੇ ਆਪ ਨਾ ਸਿੱਖ ਜੇ।
ਨਹੀਂ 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 ਪੁੱਤ, ਨਹੀਂ ਪੁੱਤ ਨਹੀਂ, ਮੈਨੂੰ ਨਾ ਮੇਰੀ ਧੀਆਂ ਪੁੱਤਾਂ ਦੇ ਦੋਨਾਂ ਤੇ ਮਾਣ ਹੈ, ਵਿਸ਼ਵਾਸ ਹੈ।
ਠੀਕ ਹੈ ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਲਿਆਵਾਂ।
ਠੀਕ ਹੈ ਪੁੱਤ, ਬਣਾ ਲਿਆ। ਹੇ ਵਾਹਿਗੁਰੂ, ਮੈਂ ਤੇਰੇ ਅੱਗੇ ਕਿੰਨੀ ਕੁ ਵਾਰ ਅਰਦਾਸਾਂ ਕਰਾਂ, ਜਿੰਨੀ ਤੂੰ ਨੇੜੇ ਹੋ ਕੇ ਮੇਰੀ ਸੁਣੀ ਹੈ ਨਾ, ਮੈਂ ਕਹਿੰਦੀ ਸਭ ਦੀ ਸੁਣੀ। ਜਿਵੇਂ ਦੀ ਮੇਰੀ ਨੂੰਹ ਆਈ ਹੈ ਨਾ, ਉਵੇਂ ਸਭ ਦੇ ਐਵੇਂ ਦੀ ਨੂੰਹ ਆਣ, ਜਿਵੇਂ ਸੱਸ ਦਾ ਕਹਿਣਾ ਮੰਨਣ। ਇਹ ਤਾਂ ਮੈਨੂੰ ਨਾ ਮੇਰੀ ਮਨਪ੍ਰੀਤ ਨਾਲੋਂ ਵੀ ਵਧੀਆ ਲੱਗਦੀ ਹੈ।